ਠੀਕ ਹੈ ਅੰਕਲ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air ਬੜੀ ਖਬਰ। ਫਿਰੋਜ਼ਪੁਰ ਦਾ ਇਤਿਹਾਸਕ ਗੁਰਦੁਆਰਾ ਗੁਰਦੁਆਰਾ ਜਾਮਨੀ ਸਾਹਿਬ ਪਿਛਲੇ ਮਹੀਨੇ ਦੋ ਅਗਸਤ ਨੂੰ ਅੱਗ ਲੱਗਣ ਦੀ ਘਟਨਾ ਵਾਪਰੀ ਸੀ। ਗੈਸ ਲੀਕ ਹੋਣ ਕਾਰਨ ਇਸ ਹਾਦਸੇ ਦੇ ਵਿੱਚ ਪੰਜ ਸਕੂਲੀ ਬੱਚੇ ਜ਼ਖਮੀ ਹੋ ਗਏ ਸੀ, ਦੋ ਸੇਵਾਦਾਰ ਵੀ ਜ਼ਖਮੀ ਹੋ ਗਏ ਸੀ। ਉਹਨਾਂ ਬੱਚਿਆਂ ਵਿੱਚੋਂ ਇੱਕ ਬੱਚੇ ਨੇ ਅੱਜ ਦਮ ਤੋੜ ਦਿੱਤਾ ਹੈ। ਵੱਖੋ ਵੱਖਰੇ ਹਸਪਤਾਲਾਂ ਦੇ ਵਿੱਚ ਇਲਾਜ ਚੱਲ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਪੰਜ ਸਕੂਲੀ ਬੱਚੇ ਆਪਣੇ ਸਕੂਲ ਤੋਂ ਸਿੱਧੇ ਗੁਰਦੁਆਰਾ ਸਾਹਿਬ ਪਹੁੰਚਦੇ ਨੇ, ਉੱਥੇ ਸੇਵਾ ਕਰਵਾਉਂਦੇ ਨੇ। ਦਰਅਸਲ ਘਰ ਕਹਿ ਕੇ ਗਏ ਸੀਗੇ ਕਿ ਅਸੀਂ ਲੰਗਰ ਖਾਣ ਚੱਲੇ ਹਾਂ, ਪਰ ਇਹ ਨਹੀਂ ਪਤਾ ਸੀ ਕਿ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਗੈਸ ਲੀਕ ਹੋਣ ਕਾਰਨ ਇਹ ਅੱਗ ਦੀ ਜੋ ਘਟਨਾ ਹੈ ਉਹ ਵਾਪਰ ਜਾਏਗੀ। ਉੱਥੇ ਬੱਚੇ ਪਹੁੰਚੇ ਸੀ, ਸੇਵਾ ਕਰਵਾ ਰਹੇ ਸੀ, ਗੈਸ ਲੀਕ ਹੋਣ ਕਾਰਨ ਅੱਗ ਲੱਗ ਗਈ। ਪੰਜ ਸਕੂਲੀ ਬੱਚੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਸੀ, ਜਿਨ੍ਹਾਂ ਵਿੱਚੋਂ ਇੱਕ ਬੱਚੇ ਨੇ ਅੱਜ ਦਮ ਤੋੜ ਦਿੱਤਾ ਹੈ। ਰੋਂਦੇ ਪਰਿਵਾਰ ਦਾ ਹਾਲ ਨਹੀਂ ਦੇਖਿਆ ਜਾ ਰਿਹਾ, ਕਿਉਂਕਿ ਉਮਰ ਮਹਿਜ਼ ਉਸ ਬੱਚੇ ਦੀ ਸਤਾਰਾਂ ਸਾਲ ਸੀ ਔਰ ਨਾਮ ਉਸ ਦਾ ਰਾਜਪਾਲ ਸੀ। ਆਪਣੇ ਦੋਸਤਾਂ ਦੇ ਨਾਲ ਸਕੂਲ ਤੋਂ ਸਿੱਧੇ ਉਹ ਗੁਰਦੁਆਰਾ ਸਾਹਿਬ ਪਹੁੰਚਦਾ ਹੈ। ਪਰਿਵਾਰ ਵਾਲੇ ਹੁਣ ਮਾਲੀ ਮਦਦ ਦੀ ਜੋ ਹੈ ਮੰਗ ਕਰ ਰਹੇ ਨੇ। ਦੱਸ ਦਈਏ ਕਿ ਐਸਜੀਪੀਸੀ ਵੱਲੋਂ ਇਹਨਾਂ ਬੱਚਿਆਂ ਦਾ ਵੱਖੋ ਵੱਖਰੇ ਹਸਪਤਾਲਾਂ ਦੇ ਵਿੱਚ ਇਲਾਜ ਕਰਵਾਇਆ ਜਾ ਰਿਹਾ ਹੈ ਔਰ ਐਸਜੀਪੀਸੀ ਦੇ ਆਗੂ ਵੀ ਇਸ ਮੌਕੇ ਘਰ ਪਹੁੰਚੇ, ਪਰਿਵਾਰ ਦੇ ਨਾਲ ਜੋ ਦੁੱਖ ਹੈ ਉਹ ਵੰਡਾਉਣ ਪਹੁੰਚੇ ਨੇ ਤੇ ਕਹਿ ਰਹੇ ਨੇ ਕਿ ਜੋ ਵੀ ਬਣ ਸਕੇਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਇੱਕ ਸੰਭਵ ਮਦਦ ਜੋ ਹੈ ਇਸ ਪਰਿਵਾਰ ਦੀ ਕੀਤੀ ਜਾਏਗੀ। ਦੱਸ ਦਈਏ ਕਿ ਦੋ ਅਗਸਤ ਨੂੰ ਫਿਰੋਜ਼ਪੁਰ ਦੇ ਇਤਿਹਾਸਿਕ ਗੁਰਦੁਆਰਾ ਜਾਮਨੀ ਸਾਹਿਬ ਦੇ ਵਿੱਚ ਗੈਸ ਲੀਕ ਹੋ ਗਈ ਸੀ, ਜਿਸ ਤੋਂ ਬਾਅਦ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਸੀ। ਇਸ ਦੇ ਵਿੱਚ ਪੰਜ ਸਕੂਲੀ ਬੱਚੇ ਤੇ ਦੋ ਸੇਵਾਦਾਰ ਗੰਭੀਰ ਤਰੀਕੇ ਦੇ ਨਾਲ ਝੁਲਸ ਗਏ ਸਨ। ਵੱਖੋ ਵੱਖਰੇ ਹਸਪਤਾਲਾਂ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਉਹਨਾਂ ਵਿੱਚੋਂ ਇੱਕ ਬੱਚਾ ਜੋ ਕਿ ਪਿੰਡ ਪਿਆਰਿਆਣੇ ਦਾ ਰਹਿਣ ਵਾਲਾ ਸੀ, ਉਸ ਦਾ ਨਾਮ ਰਾਜਪਾਲ ਤੇ ਉਮਰ ਮਹਿਜ਼ ਸਤਾਰਾਂ ਸਾਲ ਸੀ, ਉਸਨੇ ਦਮ ਤੋੜ ਦਿੱਤਾ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦਈਏ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਕੁਲਵੰਤ ਸਿੰਘ ਨੇ ਬਿਆਨ ਦਿੱਤਾ ਔਰ ਕਿਹਾ ਹੈ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਉਹ ਪਰਿਵਾਰ ਦੇ ਨਾਲ ਖੜਾ ਹੈ ਤੇ ਉਸੇ ਤਰ੍ਹਾਂ ਹਰ ਕੋਸ਼ਿਸ਼ ਤੇ ਹਰ ਸੰਭਵ ਮਦਦ ਇਸ ਪਰਿਵਾਰ ਦੀ ਕੀਤੀ ਜਾਵੇਗੀ। ਤਸਵੀਰਾਂ ਇਸ ਵਕਤ ਤੁਸੀਂ ਦੇਖ ਰਹੇ ਹੋ ਉਸ ਪਰਿਵਾਰ ਦੀਆਂ, ਜਿਸ ਪਰਿਵਾਰ ਦੇ ਉੱਤੇ ਦੁੱਖਾਂ ਦਾ ਇਹ ਪਹਾੜ ਟੁੱਟ ਗਿਆ ਹੈ, ਕਿਉਂਕਿ ਜਵਾਨ ਮੁੰਡਾ ਇਸ ਜਹਾਨ ਤੋਂ ਅਲਵਿਦਾ ਕਹਿ ਗਿਆ, ਉਹ ਵੀ ਬਿਨਾਂ ਕਿਸੇ ਗਲਤੀ ਦੇ ਚੱਲਦਿਆਂ, ਕਿਉਂਕਿ ਸਕੂਲ ਗਿਆ ਸੀ, ਆਪਣੇ ਦੋਸਤਾਂ ਦੇ ਨਾਲ ਸਕੂਲ ਤੋਂ ਨਿਕਲਦਾ ਹੈ ਤੇ ਸਿੱਧੇ ਗੁਰਦੁਆਰਾ ਸਾਹਿਬ ਪਹੁੰਚ ਜਾਂਦਾ ਹੈ। ਘਰਦਿਆਂ ਨੂੰ ਕਹਿ ਕੇ ਗਿਆ ਸੀ ਕਿ ਅਸੀਂ ਲੰਗਰ ਖਾਣ ਜਾ ਰਹੇ ਹਾਂ, ਪਰ ਇਹ ਨਹੀਂ ਪਤਾ ਸੀ ਕਿ ਉੱਥੇ ਜਾ ਕੇ ਅਜਿਹਾ ਹਾਦਸਾ ਵਾਪਰ ਜਾਏਗਾ। ਸੇਵਾਦਾਰਾਂ ਦੇ ਨਾਲ ਉਹ ਸੇਵਾ ਕਰਵਾ ਰਹੇ ਸੀ, ਗੈਸ ਲੀਕ ਹੋਈ ਤੇ ਹਾਦਸਾ ਵਾਪਰ ਗਿਆ। ਦੋ ਸੇਵਾਦਾਰ ਵੀ ਗੰਭੀਰ ਤਰੀਕੇ ਦੇ ਨਾਲ ਝੁਲਸ ਗਏ ਸਨ, ਉਹਨਾਂ ਦਾ ਵੀ ਹਸਪਤਾਲਾਂ ਦੇ ਵਿੱਚ ਇਲਾਜ ਜਾਰੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦੇ ਇਲਾਜ ਦੀ ਜੋ ਜ਼ਿੰਮੇਵਾਰੀ ਹੈ ਚੁੱਕੀ ਗਈ ਹੈ। ਪਰ ਪੰਜ ਬੱਚਿਆਂ ਵਿੱਚੋਂ ਇੱਕ ਬੱਚੇ ਨੇ ਅੱਜ ਦਮ ਤੋੜ ਦਿੱਤਾ ਹੈ ਔਰ ਪਰਿਵਾਰ ਦੀ ਮਾਲੀ ਹਾਲਤ ਵੀ ਬਿਲਕੁਲ ਠੀਕ ਨਹੀਂ ਹੈ। ਪਰਿਵਾਰ ਹੁਣ ਆਰਥਿਕ ਮਦਦ ਦੀ ਗੁਹਾਰ ਵੀ ਲਗਾ ਰਿਹਾ ਹੈ।
ਕੀ ਨਾਮ ਹੈ ਜੀ ਤੁਹਾਡਾ?
ਬਖਸ਼ੀ ਸਿੰਘ ਜੀ।
ਅਹ ਜਿਹਦੀ ਡੈਥ ਹੋਈ ਹੈ ਜੀ, ਇਹ ਕੌਣ ਲੱਗਦਾ ਤੁਹਾਡਾ? ਕੀ ਹੋਇਆ ਕੀ ਹੈ?
ਪੋਤਰਾ ਮੇਰਾ ਜੀ।
ਹੂੰ ਇਹ ਕਿੰਨੀ ਦੇਰ ਹੋ ਗਈ ਸੀ? ਕਦੋਂ ਹਾਦਸਾ ਹੋਇਆ? ਕਿੰਨੀ ਦੇਰ ਹੋ ਗਈ ਸੀ?
ਬਾਈ ਤਰੀਕ ਹੈ ਕਿ ਦੋ ਤਰੀਕ ਜੀ।
ਦੋ ਤਰੀਕ।
ਹੂੰ ਕੀ ਹੋਇਆ ਕੀ ਸੀਗਾ ਉੱਥੇ?
ਇਹ ਜੀ ਉੱਥੇ ਲੰਗਰ ਛਕਣ ਗਏ ਸਕੂਲ ਤੋਂ।
ਕਿਹੜੇ ਗੁਰਦੁਆਰਾ ਸਾਹਿਬ?
ਇੱਥੇ ਜੰਮ ਸਾਹਿਬ ਤੋਂ।
ਹੂੰ। ਤਾਂ ਇਹ ਇਹ ਕਿੱਥੇ ਹਸਪਤਾਲ ਚ ਐਡਮਿਟ ਸੀ ਜਦੋਂ ਹਾਦਸਾ ਹੋਇਆ? ਫਿਰ ਕਿੱਥੇ ਗਏ?
ਇਹ ਫਰੀਦਕੋਟ ਜੀ।
ਅੱਛਾ, ਤੇ ਹੁਣ ਕਿੱਥੇ ਸੀਗਾ?
ਹੁਣ ਫਰੀਦਕੋਟ ਸੀ।
ਅੱਛਾ, ਤੇ ਡੈਥ ਹੋ ਗਈ ਹੈ?
ਹਾਂਜੀ।
ਕਿੰਨੀ ਉਮਰ ਹੈਗੀ ਸੀ?
ਇਹਦੀ ਸਤਾਰਾਂ ਸਾਲ, ਸਤਾਰਾਂ ਸਾਲ ਹੈ ਜੀ।
ਕੀ ਨਾਮ ਹੈਗਾ ਸੀਗਾ?
ਰਾਜਪਾਲ ਜੀ।
ਰਾਜਪਾਲ। ਪਰਿਵਾਰ ਦੇ ਵਿੱਚ ਰਾਜਪਾਲ ਦੇ ਕੌਣ ਕੌਣ ਸੀਗੇ ਸੀ?
ਉੱਥੇ ਜੀ ਹੈਗਾ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਰਾਜਪਾਲ?
ਘਰ ਦਾ ਜੀ ਹਰਸ਼ਾ ਸਿੰਘ ਜੀ ਤੇ ਉਹਦੀ ਮੰਮੀ ਹੈ ਸੰਤੋ ਕੌਰ।
ਹੂੰ।
ਇੱਕ ਬੇਟਾ।
ਇੱਕ ਬੇਟਾ ਭਰਾ ਉਹਦਾ।
ਹੂੰ।
ਇੱਕ ਭੈਣ ਹੈ ਜੀ।
ਹੂੰ।
ਮੰਗ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰ ਰਹੇ ਹੋ?
ਮੈਨੂੰ ਸਮਝ ਨਹੀਂ।
ਮੰਗ ਮੰਗ ਕੀ ਰੱਖੀ ਆਪਾਂ?
ਮੰਗ ਜੀ ਜਿਹੜੀ ਉਹਨਾਂ ਜਿਹੜੀ ਪਹਿਲੇ ਬੰਦੇ ਨੂੰ ਸਹਾਇਤਾ ਦਿੱਤੀ, ਉਹ ਸਾਨੂੰ ਸਹਾਇਤਾ ਮਿਲਣੀ ਚਾਹੀਦੀ ਹੈ ਤੇ ਇੱਕ ਪੁੱਤਰ ਉਹਦਾ ਭਰਾ, ਉਹਨੂੰ ਨੌਕਰੀ ਲਾਉਣਾ ਚਾਹੀਦਾ।
ਕੀ ਹੋਈ ਔਰ ਕਿੰਦੀ ਡੈਥ ਹੋਈ ਹੈ ਜੀ?
ਇਹ ਜੋ ਘਟਨਾ ਵਾਪਰੀ ਹੈ ਜੀ, ਇਹ ਪਿੱਛੇ ਜੋ ਦੋ ਅੱਠ ਨੂੰ ਗੁਰਦੁਆਰਾ ਜਾਮਨੀ ਸਾਹਿਬ ਦੇ ਗੈਸ ਲੀਕ ਗੈਸ ਲੀਕ ਨਾ ਹੋਣ ਨਾਲ ਕੋਈ ਉੱਥੇ ਬਲਾਸਟ ਹੋਇਆ ਸੀ, ਉਹਦੇ ਵਿੱਚ ਬੱਚਾ ਜ਼ਖਮੀ ਸੀ। ਇਹਦੀ ਅੱਜ ਸਿਵ ਆਪਣਾ ਮੈਡੀਕਲ ਕਾਲਜ ਫਰੀਦਕੋਟ ਡੈਥ ਹੋ ਗਈ ਆ, ਮੁੰਡਾ ਰਾਜਪਾਲ ਸਿੰਘ ਪਿਆਰਿਆਂ ਨੇ ਤੋਂ। ਬਹੁਤ ਮੰਦਭਾਗੀ ਘਟਨਾ। ਜੋ ਸਾਡੀ ਸੰਸਥਾ ਸ਼੍ਰੋਮਣੀ ਕਮੇਟੀ ਮਾਨਯੋਗ ਪ੍ਰਧਾਨ ਸਾਹਿਬ ਜੀ ਦੇ ਹੋਏ ਆਦੇਸ਼ ਅਨੁਸਾਰ ਇਹਨਾਂ ਸਾਰੇ ਜੋ ਜ਼ਖਮੀ ਬੱਚੇ ਸੀ, ਇਹਨਾਂ ਦਾ ਇਲਾਜ ਸੰਸਥਾ ਵੱਲੋਂ ਕਰਾਇਆ ਜਾ ਰਿਹਾ ਸੀ। ਸਾਰਾ ਹੀ ਸਾਨੂੰ ਹਦਾਇਤ ਸੀ ਵੀ ਸਾਰਾ ਇਲਾਜ ਕਰਵਾਇਆ ਜਾਵੇ। ਅਸੀਂ ਬੜੀ ਪੂਰੀ ਕੋਸ਼ਿਸ਼ ਕੀਤੀ ਪਰਿਵਾਰ ਦੀ, ਬੱਚਿਆਂ ਦੀ, ਵੀ ਅਸੀਂ ਇਹਨੂੰ ਬਚਾਇਆ ਜਾਵੇ, ਪਰਿਵਾਰਾਂ ਦੇ ਹੱਥ ਬੱਚੇ ਸਹੀ ਸਲਾਮਤ ਦਿੱਤੇ ਜਾਣ, ਪਰ ਜੋ ਪਰਮਾਤਮਾ ਨੂੰ ਮਨਜ਼ੂਰ ਆ, ਉਹਨਾਂ ਦੇ ਜਿੰਨੀ ਸਵਾਸ ਲਿਖੇ ਸੀ ਤੇ ਅੱਜ ਉਹ ਬੱਚੇ ਦੀ ਮੌਤ ਹੋ ਗਈ।